ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਕਢਾਈ ਵਾਲੇ ਹੀ ਸੂਟ ਲੈ ਕੇ ਆਏ ਹਾਂ। ਆਪਾਂ ਨੇ ਵਰਕ ਕੀਤਾ, ਇਹ ਡਿਜ਼ਾਈਨ ਆਪਾਂ ਨੇ ਪਹਿਲਾਂ ਵੀ ਵਰਕ ਕੀਤਾ ਸੀ, ਇਸ ਵਾਰ ਫੇਰ ਵਰਕ ਕੀਤਾ, ਬਹੁਤ ਹੀ ਪਸੰਦ ਕੀਤਾ ਗਿਆ ਕਸਟਮਰ ਵੱਲੋਂ। ਅਗੇਨ ਇਹਦੀ ਫੇਰ ਬੁਕਿੰਗ ਆਪਣੇ ਵੱਲੋਂ ਜਿਹੜੀ ਸਟਾਰਟ ਕੀਤੀ ਗਈ ਆ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਸੂਟ ਦੀ ਫੁੱਲ ਲੁੱਕ ਐਂਡ ਪ੍ਰਾਈਸ ਵਗੈਰਾ ਸਾਰਾ ਕੁਝ ਮੈਂਸ਼ਨ ਕਰ ਦਾਂਗੇ। ਉਹਦੇ ਵਿੱਚ ਆਪਾਂ ਨੇ ਉਹ ਵਾਲਾ ਸੂਟ ਵੀ ਰੈਡੀ ਕੀਤਾ ਜੀ, ਸਾਰਾ ਕੁਝ ਆਪਾਂ ਜਿਹੜਾ ਆ ਮੈਂਸ਼ਨ ਕਰ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਤਿੰਨ ਸੂਟ ਰੈਡੀ ਕੀਤੇ ਸੀ, ਆਪਣੇ ਕੋਲ ਦੋ ਸੂਟ ਪ੍ਰੈਜ਼ੈਂਟ ਨੇ, ਇੱਕ ਸੂਟ ਹੈ ਜਿਹੜਾ ਇਹਦਾ ਚਲਾ ਗਿਆ। ਜਿਹੜਾ ਫਸਟ ਸੂਟ ਰੈਡੀ ਕੀਤਾ ਜੀ, ਇਹ ਵਾਲਾ ਸੂਟ ਆ। ਪਹਿਲਾਂ ਆਪਾਂ ਨੇ ਇਹ ਵਾਲੇ ਸੂਟ ਆ ਜਿਹੜੇ ਘੇਰੇ ਤੋਂ ਬਿਨਾਂ ਰੈਡੀ ਕੀਤੇ ਸੀ, ਇਸ ਵਾਰ ਆਪਾਂ ਨੇ ਘੇਰੇ ਦੇ ਨਾਲ ਰੈਡੀ ਕੀਤੇ ਨੇ ਜੀ। ਇਹਦੇ ਬਾਹਾਂ ਤੇ ਵੀ ਵਰਕ ਕੀਤਾ ਹੋਇਆ ਹੈਗਾ। ਇਹ ਆ ਗਿਆ ਸ਼ਰਟ ਦਾ ਫਰੰਟ, ਤੁਸੀਂ ਦੇਖ ਸਕਦੇ ਹੋ ਘੇਰੇ ਤੇ ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਇਹ ਆਪਾਂ ਨੂੰ ਜਿਹੜਾ ਕੱਪੜਾ ਸੀ ਕਸਟਮਰ ਦੇ ਕੇ ਗਿਆ ਸੀ ਜੀ, ਆਪਾਂ ਨੇ ਓਨਲੀ ਉਹਨਾਂ ਨੂੰ ਕੀ ਕੀਤਾ, ਵਰਕ ਕਰਕੇ ਦਿੱਤਾ ਗਾ। ਮੈਂ ਓਨਲੀ ਵਰਕ ਪ੍ਰਾਈਸ ਵੀ ਮੈਂਸ਼ਨ ਕਰ ਦਾਂਗੀ। ਅਗਰ ਸਟੱਫ ਦੇ ਅਕੋਰਡਿੰਗ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਉਹ ਵਾਲਾ ਮੈਂ ਤੁਹਾਨੂੰ ਸੂਟ ਪਹਿਲਾਂ ਦਿਖਾਇਆ, ਉਹ ਵਾਲਾ ਸੂਟ ਆਪਾਂ ਨੇ ਸਟੱਫ ਖੁਦ ਯੂਜ਼ ਕੀਤਾ ਗਾ, ਉਹਦਾ ਵੀ ਪ੍ਰਾਈਸ ਤੁਹਾਨੂੰ ਦੱਸ ਦਾਂਗੀ। ਇਹ ਵਾਲਾ ਜਿਹੜਾ ਆ ਗਿਆ ਘੇਰਾ ਆ ਗਿਆ ਜੀ, ਘੇਰੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਸਾਰੀ ਸ਼ਰਟ ਦੇ ਫਰੰਟ ਦੇ ਵਿੱਚ ਜਿਹੜੀ ਬੂਟੀ ਬਣੀ ਹੋਈ ਹੈ, ਬੂਟੀ ਦੇ ਉੱਪਰ ਵੀ ਸੌਰੀ ਜਿਹੜੇ ਫਲਾਵਰ ਬਣੇ ਹੋਏ ਨੇ, ਇਹ ਵਾਲੀ ਬੂਟੀ ਹੋਣੀ ਸਾਰੀ ਸ਼ਰਟ ਦੇ ਵਿੱਚ ਫਰੰਟ ਦੇ ਪਾਈ ਹੋਈ ਹੈ, ਕਿਉਂਕਿ ਇਹਦੇ ਨਾਲ ਕੀ ਹੈ, ਥੋੜ੍ਹੀ ਜਿਹੀ ਇਹਦੀ ਲੁੱਕ ਆ ਜਿਹੜੀ ਹੈਵੀ ਲੱਗਦੀ ਹੈਗੀ। ਇਹ ਆਪਾਂ ਪ੍ਰਿੰਟ ਸੂਟ ਦੇ ਉੱਪਰ ਕੀਤਾ। ਇਹ ਵਾਲਾ ਜਿਹੜਾ ਆਪਾਂ ਨੇ ਵੀ ਨੈਕ ਬਣਾਇਆ, ਜਿਹੜੇ ਆਪਣੇ ਲਾਸਟ ਵੀਡੀਓ ਵੀਡੀਓ ਦੇ ਵਿੱਚ ਸੂਟ ਰੈਡੀ ਕੀਤੇ ਸੀ, ਉਹਨਾਂ ਦੇ ਓਨਲੀ ਵੀ ਨੈਕ ਬਣਾਇਆ ਹੋਇਆ ਸੀਗਾ, ਜਿਹੜਾ ਸੀਗਾ ਘੇਰੇ ਦਾ ਵਰਕ ਨਹੀਂ ਕੀਤਾ ਸੀ। ਇਸ ਵਾਰ ਆਪਾਂ ਨੇ ਘੇਰੇ ਦਾ ਵਰਕ ਵੀ ਜਿਹੜਾ ਕੀਤਾ ਜੀ। ਇਹਦੇ ਜਿਹੜੇ ਬਾਹਾਂ ਵਰਕ ਕੀਤੇ ਹੋਏ ਨੇ, ਮੈਂ ਤੁਹਾਨੂੰ ਬਾਹਾਂ ਦਾ ਵਰਕ ਵੀ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ। ਯਾ ਇਹ ਵਾਲਾ ਇਹਦੇ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕੀਤਾ, ਸੈਕਿੰਡ ਸੂਟ ਆਪਣੇ ਕੋਲੋਂ ਚਲਾ ਗਿਆ। ਇੱਕ ਸੂਟ ਆਪਣੇ ਇਹਦੇ ਵਿੱਚ ਹੋਰ ਰੈਡੀ ਕੀਤਾ, ਇਹ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਹੈ ਜੀ ਇਹ। ਇਹਨੂੰ ਜਿੱਦਾਂ ਮਰਜ਼ੀ ਆਪਾਂ ਫੰਕਸ਼ਨ 'ਤੇ ਪਾ ਸਕਦੇ ਹੋ। ਇਹਦੇ ਉੱਪਰ ਆਪਣੇ ਜਿਹੜਾ ਵਰਕ ਕੀਤਾ, ਤਿੱਲੇ ਨਾਲ ਕੰਮ ਕੀਤਾ ਹੋਇਆ, ਸੇਮ ਹੀ ਘੇਰੇ ਦਾ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋ ਕਿੰਨਾ ਨੀਟ ਐਂਡ ਕਲੀਨ ਜਿਹਾ ਜਿਹੜਾ ਇਹ ਵਾਲਾ ਕੰਮ ਹੋਇਆ। ਸਟੱਫ ਇਹਦਾ ਬਹੁਤ ਸੋਹਣਾ ਹੈ। ਇਹਦਾ ਸਟੱਫ ਆ ਜਿਹੜਾ ਤੁਹਾਨੂੰ ਮੈਂ ਚੈੱਕ ਕਰਵਾਉਣੀ ਆ, ਡਬਲ ਟੋਨ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਜਿੱਦਾਂ ਆਪਣੀ ਪਹਿਲਾਂ ਸਿਲਕ ਦੇ ਸਟੱਫ ਨਹੀਂ ਆਉਂਦੇ ਹੁੰਦੇ ਸੀ, ਲੁੱਕ ਲਾਈਕ ਬਿਲਕੁਲ ਸੇਮ ਹੀ ਆ ਸਟੱਫ ਦੀ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ, ਕੰਨੀ ਤੋਂ ਜ਼ਿਆਦਾ ਕਲੀਅਰ ਹੋਊ ਥੋੜ੍ਹਾ ਜਿਹਾ। ਇਹ ਬਹੁਤ ਹੀ ਸੋਹਣਾ ਸਟੱਫ ਹੈਗਾ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਕਲਰ ਆਏ ਹੋਏ ਨੇ ਸਟੱਫ ਦੇ ਵਿੱਚ, ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦਾਂਗੀ। ਇਹਦੇ ਵਿੱਚ ਇੱਕ ਇਹ ਕਲਰ ਆਉਂਦਾ, ਇੱਕ ਰਾਣੀ ਕਲਰ ਜਾਂ ਸੌਰੀ ਮੋਰਪੰਖੀਆ ਕਲਰ ਆਉਂਦਾ ਹੈਗਾ ਇਹ ਸਟੱਫ ਦੇ ਵਿੱਚ ਹੀ। ਇਹਦੇ ਘੇਰੇ ਦਾ ਵਰਕ ਆ ਗਿਆ, ਸੇਮ ਵਰਕ ਜਿਹੜਾ ਆਪਾਂ ਨੇ ਨੈਕ ਦੇ ਉੱਪਰ ਕੀਤਾ ਹੋਇਆ ਹੈਗਾ ਤੇ ਸਾਰੀ ਸ਼ਰਟ ਦੇ ਵਿੱਚ ਬੂਟੀ ਪਾਈ ਹੋਈ ਹੈਗੀ। ਇਹ ਆਪਾਂ ਨੇ ਜਿਹੜਾ ਉਹਨਾਂ ਨੂੰ ਸੂਟ ਰੈਡੀ ਕਰਕੇ ਦਿੱਤਾ ਸੀ, ਇਹ ਆਪਾਂ ਨੇ ਉੱਨੀ ਸੌ ਰੁਪਏ ਦੇ ਵਿੱਚ ਉਹਨਾਂ ਨੂੰ ਸੂਟ ਰੈਡੀ ਕਰਕੇ ਦਿੱਤਾ ਹੈਗਾ ਵਿਦ ਸਟੱਫ।
ਅਗਰ ਕੋਈ ਕਸਟਮਰ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸਟੱਫ ਦੇ ਕੇ ਵੀ ਵਰਕ ਕਰਵਾ ਸਕਦੇ ਹੋ। ਜਿਹੜਾ ਆਪਾਂ ਘੇਰੇ ਦੇ ਨਾਲ ਵਰਕ ਕਰਦੇ ਹਾਂ, ਉਹ ਆਪਾਂ ਸਾਢੇ ਅੱਠ ਸੌ ਰੁਪਏ ਦੇ ਵਿੱਚ ਇਹ ਵਾਲਾ ਵਰਕ ਕਰਦੇ ਹਾਂ। ਜਿਹੜਾ ਆਪਾਂ ਓਨਲੀ ਵਿਦਆਊਟ ਘੇਰਾ ਵਰਕ ਕਰਦੇ ਹਾਂ, ਜਿੱਦਾਂ ਕਿ ਆਪਾਂ ਪਹਿਲਾਂ ਵਰਕ ਕੀਤੇ ਸੀ, ਤੁਸੀਂ ਦੇਖਿਆ ਹੀ ਹੋਊਗਾ, ਉਹ ਆਪਾਂ ਨੇ ਵੀਡੀਓ ਦੇ ਵਿੱਚ ਵੀ ਮੈਂਸ਼ਨ ਕੀਤਾ ਸੀਗਾ। ਤੁਸੀਂ ਪਹਿਲਾਂ ਵਾਲੀ ਵੀਡੀਓ ਜਿਹੜੀ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਸੂਟਾਂ ਦਾ ਜਿਹੜਾ ਆਪਾਂ ਨੇ ਹੁਣ ਅਗੇਨ ਵੀ ਵਰਕ ਕਰ ਅਗੇਨ ਵੀ ਵਰਕ ਕਰਨਾ ਗਾ ਦੁਬਾਰਾ। ਅਗਰ ਕਿਸੇ ਨੇ ਆਪਣਾ ਆਰਡਰ ਬੁੱਕ ਕਰਵਾਉਣਾ ਹੋਇਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਬੁੱਕ ਕਰਵਾ ਸਕਦੇ ਹੋ ਜੀ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਕਲਰ ਹੋਰ ਆ, ਉਹ ਵੀ ਚੈੱਕ ਕਰਵਾਉਣੀ ਹੈ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਹੁੰਦਾ ਜੀ। ਅਗਰ ਤੂੰ ਕਲਰ ਕੋਈ ਕਸਟਮਰ ਕੱਲਾ ਸਟੱਫ ਲੈਣਾ ਚਾਹੁੰਦਾ ਤਾਂ ਤੁਸੀਂ ਕੱਲਾ ਸਟੱਫ ਵੀ ਇਹ ਵਾਲਾ ਲੈ ਸਕਦੇ ਹੋ। ਇਹ ਜਿਹੜਾ ਸਟੱਫ ਦਾ ਪ੍ਰਾਈਸ ਹੈ ਵੀਰੇ, ਇਹ ਵਾਲੇ ਸਟੱਫ ਦਾ ਪ੍ਰਾਈਸ ਹੈ ਜਿਹੜਾ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦਾ ਇਹ ਵਾਲਾ ਸਟੱਫ ਆ। ਅਗਰ ਤੁਸੀਂ ਕੱਲਾ ਸਟੱਫ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਸਟੱਫ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਆਏ ਸੀਗੇ, ਇੱਕ ਕਾਫੀ ਜਿਹਾ ਕਲਰ ਆਇਆ ਸੀ, ਇੱਕ ਜੈਲੋ ਦੇ ਵਿੱਚ ਬਲੈਕ ਜੀ ਜਿਹੜੀ ਸ਼ੇਡ ਸੀਗੀ, ਉਹਦੇ ਨਾਲ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਗਾ। ਸੋ ਅਗਰ ਤੁਹਾਨੂੰ ਵੀ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। Thank you.